ਐਸਐਸਪੀ ਮੈਡਮ ਨੇ ਇੱਥੇ, ਜਿਨ੍ਹਾਂ ਨੇ ਵਿਜੀਲੈਂਸ ਅਵੇਅਰਨੈਸ ਵੀਕ ਜਿਹੜਾ ਉਹ ਮਨਾਇਆ। So this is first of the kind program in Ludhiana, ਪਹਿਲਾਂ ਕਦੀ ਨਹੀਂ ਮੈਨੂੰ ਲੱਗਦਾ ਹੋਇਆ।
ਤੁਹਾਡੀ ਸਾਰੀ ਫਾਈਲ ਕੰਪਲੀਟ ਹੈ, ਐਵਰੀਥਿੰਗ ਡਾਕੂਮੈਂਟ ਕੰਪਲੀਟ ਹੈ, ਉਸ ਤੋਂ ਬਾਅਦ ਵੀ ਜੇ ਕੰਮ ਨਹੀਂ ਹੋ ਰਿਹਾ, ਪਰ ਉਹ ਪੈਸੇ ਵੀ ਨਹੀਂ ਮੰਗ ਰਿਹਾ, ਡਿਲੇ ਕਰ ਰਿਹਾ, ਤੇ ਡਿਲੇ ਨੂੰ ਵੀ ਡਿਲੇ ਨੂੰ ਵੀ ਸਰਕਮਸਟੈਂਸ਼ੀਅਲ ਐਵੀਡੈਂਸ ਮੰਨ ਕੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰੀ ਅਫਸਰ ਦੇ ਖਿਲਾਫ ਜਿਹੜਾ ਵੀ ਕੋਈ ਵਿਜੀਲੈਂਸ ਦੀ ਕਾਰਵਾਈ ਹੁੰਦੀ ਹੈ, ਸਰਕਾਰੀ ਅਫਸਰ ਉੱਤੇ ਜਾ ਕੇ ਉਹਨੂੰ ਸੈਂਕਸ਼ਨ ਨਹੀਂ ਮਿਲਦੀ ਤੇ ਉਹ ਛੁੱਟ ਜਾਂਦਾ ਹੈ। ਆਮ ਤੌਰ ਤੇ ਦੇਖਿਆ ਗਿਆ ਹੈ। ਨਵੀਂ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਕੱਢੀ ਹੈ ਬਈ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਸੈਂਕਸ਼ਨ ਮਿਲੇਗੀ। ਜੇ ਸੈਂਕਸ਼ਨ ਉਹ ਨਹੀਂ ਮਿਲਦੀ ਉਹਨੂੰ, ਤੇ ਸੈਂਕਸ਼ਨ ਡੀਮਡ ਮੰਨੀ ਜਾਏਗੀ।
ਸੋ ਇਹਦੇ ਨਾਲ ਇੱਕ ਹੌਸਲਾ ਜਿਹੜਾ ਇੰਡਸਟਰੀ ਦੇ ਵਿੱਚ ਵੀ, ਸਿਟੀਜ਼ਨਸ ਦੇ ਵਿੱਚ ਵੀ ਟੁਵਰਡਸ ਕਰਪਟ ਆਫੀਸਰਸ ਜਿਹੜਾ ਉਹ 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 ਵਧੇਗਾ।
ਔਰ ਇਹ ਕਾਫੀ ਮੀਨਿੰਗਫੁਲ ਜਿਹੜੀ ਇੰਟਰੈਕਸ਼ਨ ਰਹੀ ਹੈ, ਜਿਹਦੇ 'ਚ ਨਵੀਆਂ ਗੱਲਾਂ ਅ, ਸਾਰੀ ਐਸੋਸੀਏਸ਼ਨ ਨੂੰ ਵੀ ਸਿੱਖਣ ਨੂੰ ਮਿਲੀਆਂ ਨੇ, ਜਿਸ ਬਾਰੇ ਉਹ ਅੱਜ ਤੱਕ ਅ, ਜਾਗਰੂਕ ਨਹੀਂ ਸੀ, ਔਰ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਕਿ ਔਰ ਉਹਨਾਂ ਵੱਲੋਂ ਪੂਰੇ ਜਿਹੜੇ ਹੈਗੇ ਸਪੋਰਟ ਦਾ ਆਸ਼ਵਾਸਨ ਵੀ ਆਇਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅੱਜ ਐਪੈਕਸ ਚੈਂਬਰ ਆਫ ਕਾਮਰਸ ਤੇ ਇੰਡਸਟਰੀਜ਼ ਦੇ ਵੱਲੋਂ ਇੱਕ ਇਵੈਂਟ ਰੱਖਿਆ ਗਿਆ, ਜਿਸ ਦੇ ਵਿੱਚ ਅ, ਮੁੱਖ ਰੂਪ ਤੇ ਜਿਹੜੇ ਮਹਿਮਾਨ ਸੀਗੇ ਉਹ ਰੁਪਿੰਦਰ ਕੌਰ ਸਰਾ ਮੈਮ ਸੀਗੇ, ਐਸਐਸਪੀ, ਤੇ ਜਿਹੜੇ ਇੰਡਸਟਰੀਲਿਸਟ ਨੇ, ਗੱਲਬਾਤ ਜ਼ਰੂਰ ਕਰਾਂਗੇ। ਸਰ, ਜਿਹੜਾ ਅੱਜ ਦਾ ਇਵੈਂਟ ਸੀਗਾ ਟੋਟਲ, ਉਹਦੇ ਵਿੱਚ ਇੰਟਰੈਕਸ਼ ਇੰਟਰੈਕਟ ਕੀਤਾ ਗਿਆ ਜਿਹੜੇ ਐਸਐਸਪੀ ਸੀਗੇ, ਤੇ ਕੀ ਕੁਝ ਸ਼ਿਕਾਇਤਾਂ ਤੁਹਾਡੇ ਵੱਲੋਂ ਦੱਸੀਆਂ ਗਈਆਂ ਤੇ ਕੀ ਕੁਝ ਜਿਹੜੀਆਂ ਪਰੇਸ਼ਾਨੀਆਂ ਅ, ਇੱਕ ਇੰਡਸਟਰੀਜ਼ ਨੂੰ ਆ ਰਹੀਆਂ ਨੇ? ਕਿਉਂਕਿ ਕਿਤੇ ਨਾ ਕਿਤੇ ਜਿਹੜਾ ਭ੍ਰਸ਼ਟਾਚਾਰ ਹੈ, ਇੱਕ ਦੀਮਕ ਦੇ ਵਾਂਗੂ ਜਿਹੜਾ ਹੈ ਬਿਲਕੁਲ ਸਿਸਟਮ ਨੂੰ ਖਾ ਰਿਹਾ ਹੈ, ਤੇ ਕਾਫੀ ਉਪਰਾਲੇ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਉਹ ਭ੍ਰਸ਼ਟਾਚਾਰ ਅੱਜ ਵੀ ਮੌਜੂਦ ਹੈ।
ਦੇਖੋ, ਪਹਿਲਾਂ ਤਾਂ ਅਸੀਂ ਐਪਰੀਸ਼ੀਏਟ ਕਰਦੇ ਹਾਂ ਸਾਡੀ ਪੰਜਾਬ ਗਵਰਨਮੈਂਟ ਨੂੰ, ਜਿਨ੍ਹਾਂ ਨੇ ਜ਼ੀਰੋ ਕਰਪਸ਼ਨ ਟੋਲਰੈਂਸ ਜਿਹੜੀ ਹੈ ਉਹ ਅ, ਇੱਕ ਮਿਸ਼ਨ ਜਿਹੜਾ ਲਾਂਚ ਕੀਤਾ। ਦੂਜਾ ਐਪਰੀਸ਼ੀਏਟ ਕਰਦੇ ਹਾਂ ਸਾਡੇ ਅ, ਜਿਹੜੇ ਐਸਐਸਪੀ ਮੈਡਮ ਨੇ ਇੱਥੇ, ਜਿਨ੍ਹਾਂ ਨੇ ਵਿਜੀਲੈਂਸ ਅਵੇਅਰਨੈਸ ਵੀਕ ਜਿਹੜਾ ਉਹ ਮਨਾਇਆ। So this is first of the kind program in Ludhiana, ਪਹਿਲਾਂ ਕਦੀ ਨਹੀਂ ਮੈਨੂੰ ਲੱਗਦਾ ਹੋਇਆ। ਸੋ ਇਹਦੇ ਨਾਲ ਇੱਕ ਹੌਸਲਾ ਜਿਹੜਾ ਇੰਡਸਟਰੀ ਦੇ ਵਿੱਚ ਵੀ, ਸਿਟੀਜ਼ਨਸ ਦੇ ਵਿੱਚ ਵੀ ਟੁਵਰਡਸ ਕਰਪਟ ਆਫੀਸਰਸ ਜਿਹੜਾ ਉਹ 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 ਵਧੇਗਾ, ਤਾਂ ਕਿ ਆਮ ਤੌਰ ਤੇ ਕੀ ਦੇਖਿਆ ਜਾਂਦਾ, ਜਿੰਨੀ ਵੀ ਇੰਡਸਟਰੀ ਹੈ ਜਾਂ ਲੋਕ ਨੇ ਸ਼ਹਿਰ ਦੇ, ਉਹ ਕਰਪਸ਼ਨ ਨੂੰ ਰਿਪੋਰਟ ਨਹੀਂ ਕਰਦੇ, ਤੇ ਜਦ ਤੱਕ ਰਿਪੋਰਟ ਨਹੀਂ ਕਰਨਗੇ ਤੇ ਵਿਜੀਲੈਂਸ ਡਿਪਾਰਟਮੈਂਟ ਕੀ ਕੰਮ ਕਰੂਗਾ? So it is very formal discussion today, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਆਪਣੀ ਕੰਪਲੇਂਟਸ ਕਿਸ ਤਰ੍ਹਾਂ ਲੌਜ ਕਰ ਸਕਦੇ ਹੋ। ਤੇ ਦੂਸਰੀ ਬੜੀ ਇੰਪੋਰਟੈਂਟ ਚੀਜ਼ ਹੈ, ਸਾਡੀ ਡਿਸਕਸ਼ਨ ਹੋਈ ਜਿਹੜੀ ਅ, ਸਾਡੇ ਪੰਜਾਬ ਦੀ ਇੰਡਸਟਰੀ ਪਾਲਿਸੀ ਹੈ, ਉਹ ਕਹਿਣ ਨੂੰ ਤਾਂ ਸਾਰੀ ਡਿਜੀਟਲ ਹੈ, ਸਭ ਕੁਝ ਆਨਲਾਈਨ ਪੋਰਟਲ ਤੇ ਹੈ, ਤੇ ਮੈਂ ਮੈਡਮ ਨੂੰ ਰਿਕੁਐਸਟ ਕੀਤਾ ਵੀ ਕੋਈ ਇਸ ਤਰ੍ਹਾਂ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਉਪ- ਉਪਰਾਲਾ ਕੀਤਾ ਜਾਵੇ ਵੀ ਜੋ ਵੀ ਇੰਡਸਟਰੀ ਅਪਰੂਵਲਸ ਲੈਂਦੀ ਹੈ, ਤੇ ਉਹ ਲਗਭਗ ਵੀਹ ਤੋਂ ਪੱਚੀ ਅਪਰੂਵਲ ਜਿਹੜੀਆਂ ਇੱਕ ਇੰਡਸਟਰੀ, ਛੋਟੀ ਛੋਟੀ ਇੰਡਸਟਰੀ ਲੈਂਦੀ ਹੈ, ਤੇ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ ਡਿਪਾਰਟਮੈਂਟਸ ਬਾਰੇ, ਉਹਨਾਂ ਦੇ ਅਫਸਰਾਂ ਬਾਰੇ, ਤਾਂ ਕਿ ਉਹ ਵਿਜੀਲੈਂਸ ਡਿਪਾਰਟਮੈਂਟ ਆ ਕੇ ਇੱਕ ਫੀਡਬੈਕ ਜ਼ਰੂਰ ਦੇ ਕੇ ਜਾਵੇ। ਇਸ ਫੀਡਬੈਕ ਦੇ ਨਾਲ ਇੱਕ ਇਹੋ ਜਿਹਾ ਮਾਹੌਲ ਡਰ ਦਾ ਬਣ ਜਾਏਗਾ, ਮੈਨੂੰ ਨਹੀਂ ਲੱਗਦਾ ਸ਼ਾਇਦ ਕੋਈ ਕਰਪਸ਼ਨ ਦੀ ਗੱਲ ਕਰੇਗਾ।
ਜੀ ਸਰ, ਅ, ਤੁਸੀਂ ਕੀ ਸੁਜੈਸ਼ਨ ਦੇਣਾ ਚਾਹੋਗੇ ਐਡਮਿਨਿਸਟ੍ਰੇਸ਼ਨ ਨੂੰ? ਕਿਉਂਕਿ ਕਿਤੇ ਨਾ ਕਿਤੇ ਤੁਸੀਂ ਇੰਡਸਟਰੀਜ਼ ਹੋ, ਹਰ ਇੱਕ ਚੀਜ਼ਾਂ ਦੇ ਨਾਲ ਅ, ਨਜਿੱਠਦੇ ਹੋ ਤੇ ਅ, ਕੀ ਸੁਜੈਸ਼ਨ ਦੇਣਾ ਚਾਹੋਗੇ, ਤਾਂ ਕਿ ਆਪਾਂ ਕਿਸੇ ਦੇ ਅ, ਆਰੋਪ ਜਾਂ ਪ੍ਰਤੀਆਰੋਪ ਦੀ ਗੱਲ ਨਹੀਂ ਕਰਦੇ, ਬਟ ਕਿਤੇ ਨਾ ਕਿਤੇ ਇੱਕ ਛੋਟੀ ਜਿਹੀ ਸੁਜੈਸ਼ਨ ਬਹੁਤ ਵੱਡਾ ਕੰਮ ਵੀ ਕਰ ਸਕਦੀ ਹੈ?
ਹਾਂਜੀ, ਪਹਿਲੇ ਤਾਂ ਜਿਹੜੀ ਅੱਜ ਇੰਟਰੈਕਸ਼ਨ ਹੋਈ, ਬਹੁਤ ਹੀ ਵਧੀਆ ਹੋਈ ਹੈ। ਅ, ਮੈਡਮ ਰੁਪਿੰਦਰ ਕੌਰ ਸਰਾਂ, ਜਿਹੜੇ ਆਪਣੇ ਐਸਐਸਪੀ ਵਿਜੀਲੈਂਸ ਬਿਊਰੋ ਬਣ ਕੇ ਆਏ ਨੇ Ludhiana ਵਿੱਚ, ਉਹਨਾਂ ਨਾਲ ਇੰਟਰੈਕਸ਼ਨ ਸੀ। ਅ, ਇਹਦੇ ਵਿੱਚ ਇੱਕ ਅ, ਅ, ਪੇਚ ਹੈਗਾ ਜੀ, ਜਿਹੜਾ ਆਪਾਂ ਸਰਕਾਰੀ ਅਫਸਰ ਦੇ ਖਿਲਾਫ ਜਿਹੜਾ ਵੀ ਕੋਈ ਵਿਜੀਲੈਂਸ ਦੀ ਕਾਰਵਾਈ ਹੁੰਦੀ ਹੈ, ਸਰਕਾਰੀ ਅਫਸਰ ਉੱਤੇ ਜਾ ਕੇ ਉਹਨੂੰ ਸੈਂਕਸ਼ਨ ਨਹੀਂ ਮਿਲਦੀ ਤੇ ਉਹ ਛੁੱਟ ਜਾਂਦਾ ਹੈ, ਆਮ ਤੌਰ ਤੇ ਦੇਖਿਆ ਗਿਆ। ਬਟ ਮੈਡਮ ਨੇ ਸਾਨੂੰ ਅਪਡੇਟ ਕੀਤਾ ਵੀ ਇੱਕ ਨਵਾਂ ਰੂਲਿੰਗ ਆ ਗਈ ਹੈ, ਨਵੀਂ ਨੋਟੀਫਿਕੇਸ਼ਨ ਪੰਜਾਬ ਸਰਕਾਰ ਨੇ ਕੱਢੀ ਹੈ ਬਈ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਸੈਂਕਸ਼ਨ ਮਿਲੇਗੀ। ਜੇ ਸੈਂਕਸ਼ਨ ਉਹ ਨਹੀਂ ਮਿਲਦੀ ਉਹਨੂੰ, ਤੇ ਸੈਂਕਸ਼ਨ ਡੀਮਡ ਮੰਨੀ ਜਾਏਗੀ, ਵੀ ਉਸ ਸਰਕਾਰੀ ਅਫਸਰ ਦੇ ਖਿਲਾਫ ਕੇਸ ਚਲਾਉਣ ਲਈ ਕੋਈ ਵੀ ਹੁਣ ਰੁਕਾਵਟ ਨਹੀਂ ਆਏਗੀ। ਸੈਕੰਡ ਜਿਹੜੀ ਸੁਜੈਸ਼ਨ ਮੈਂ ਦੇਣੀ ਚਾਹੁੰਦਾ, ਸੁਜੈਸ਼ਨ ਇਹ ਦੇਣੀ ਚਾਹੁੰਦਾ ਵੀ ਜਿਵੇਂ ਆਪਾਂ ਕੋਈ ਕੰਮ ਕਰਾਉਂਦੇ ਆ, ਸਪੋਜ਼ ਕਰੋ ਜਿਹੜਾ ਸਾਹਮਣੇ ਵਾਲਾ ਪਬਲਿਕ ਸਰਵੈਂਟ ਉਹ ਪੈਸੇ ਨਹੀਂ ਮੰਗ ਰਿਹਾ, ਬਟ ਉਹ ਤੁਹਾਡਾ ਕੰਮ ਵੀ ਨਹੀਂ ਕਰ ਰਿਹਾ, ਉਹ ਲੇਟ ਕਰ ਰਿਹਾ ਹੈ। ਤੁਹਾਡੀ ਸਾਰੀ ਫਾਈਲ ਕੰਪਲੀਟ ਹੈ, ਐਵਰੀਥਿੰਗ ਡਾਕੂਮੈਂਟ ਕੰਪਲੀਟ ਹੈ, ਉਸ ਤੋਂ ਬਾਅਦ ਵੀ ਜੇ ਕੰਮ ਨਹੀਂ ਹੋ ਰਿਹਾ, ਪਰ ਉਹ ਪੈਸੇ ਵੀ ਨਹੀਂ ਮੰਗ ਰਿਹਾ, ਡਿਲੇ ਕਰ ਰਿਹਾ ਹੈ, ਤੇ ਡਿਲੇ ਨੂੰ ਵੀ ਡਿਲੇ ਨੂੰ ਵੀ ਸਰਕਮਸਟੈਂਸ਼ੀਅਲ ਐਵੀਡੈਂਸ ਮੰਨ ਕੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਡਿਲੇ ਨੂੰ ਡਿਲੇ ਨੂੰ ਇੱਕ ਸਰਕਮਸਟੈਂਸ਼ੀਅਲ ਐਵੀਡੈਂਸ ਦੇ ਵਿੱਚ ਕਾਊਂਟ ਕਰਨਾ ਚਾਹੀਦਾ ਹੈ ਵਿਜੀਲੈਂਸ ਨੂੰ।
ਜੀ, ਤੁਹਾਡੇ ਵੱਲੋਂ ਕੋਈ ਸੁਜੈਸ਼ਨ?
ਮਤਲਬ ਸਾਡੀ ਸੁਜੈਸ਼ਨ ਇਹੀ ਹੈ ਵੀ ਅ, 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 ਜਿਹੜੇ ਕੰਪਲੇਨੈਂਟ ਨੇ ਉਹ ਖੁੱਲ ਕੇ ਸਾਹਮਣੇ ਆਣ ਔਰ ਡਿਪਾਰਟਮੈਂਟ ਨੂੰ ਅਸੀਂ ਅੱਜ ਵੀ ਰਿਕੁਐਸਟ ਕੀਤੀ ਹੈ ਵੀ ਜਿਹੜੇ ਕੰਪਲੇਨੈਂਟ ਦਾ ਨਾਮ ਹੈ ਉਹਨੂੰ ਐਨਕ੍ਰਿਪਟ ਰੱਖਿਆ ਜਾਵੇ ਤੇ ਕਲਾਸੀਫਾਈਡ ਡਾਕੂਮੈਂਟ 'ਚ ਰੱਖਿਆ ਜਾਵੇ, ਜਿਹਦੇ ਵਿੱਚ ਪਬਲਿਕ ਦੇ ਵਿੱਚ, ਇੰਡਸਟਰੀ 'ਚ ਹੌਸਲਾ ਆਊਗਾ ਤੇ ਵਿਜੀਲੈਂਸ ਡਿਪਾਰਟਮੈਂਟ ਹੋਰ ਬਿਜ਼ੀ ਹੋਏਗਾ।
ਜੀ ਸਰ, ਟੋਟਲੀ ਅੱਜ ਦੀ ਇੰਟਰੈਕਸ਼ਨ ਜਿਹੜੀ ਪਬਲਿਕ ਇੰਟਰੈਕਸ਼ਨ ਸੀਗੀ ਤੇ ਅ, ਕਿੱਦਾਂ ਦਾ ਰਿਹਾ ਓਵਰਆਲ ਤੇ ਕੀ ਕੁਝ ਕੀ ਫੈਕਟਰਸ ਅੱਜ ਇਵੈਂਟ ਦੇ ਦੌਰਾਨ ਤੁਹਾਨੂੰ ਲੱਗੇ?
ਦੇਖੋ ਜੀ, ਰਮੇਸ਼ ਕੱਕੜ, ਮੈਂ ਪ੍ਰੈਜ਼ੀਡੈਂਟ ਜਸਪਾਲ ਬਾਂਗਰ ਇੰਡਸਟਰੀ ਐਸੋਸੀਏਸ਼ਨ ਵੱਲੋਂ ਅੱਜ ਦੀ ਜੋ ਵੀ ਮੈਡਮ ਨੇ ਸਾਨੂੰ ਆਸ਼ਵਾਸਨ ਦਿੱਤਾ, ਬਹੁਤ ਵਧੀਆ ਲੱਗਿਆ ਔਰ ਇਹਦੇ ਨਾਲ ਆਮ ਜਿੰਨਾ ਵੀ ਪ੍ਰਸ਼ਾਸਨ ਹੈ ਔਰ ਜਿੰਨੀ ਵੀ ਕਰਪਸ਼ਨ ਹੈ, ਉਹਦੇ ਵਿੱਚ ਬਹੁਤ ਵੱਡਾ ਉਹਦੇ ਤੇ ਨੱਥ ਪਏਗੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਹਰ ਡਿਪਾਰਟਮੈਂਟ ਦੇ ਵਿੱਚ ਇਸ ਚੀਜ਼ ਦਾ ਡਰ ਰਹੇਗਾ ਕਿ ਜਦੋਂ ਇੱਕ ਇਹ ਸੈੱਲ ਬਣ ਜਾਂਦਾ, ਉਹਦੇ ਵਿੱਚ ਆ ਕੇ ਜਦੋਂ ਇਸ ਤਰ੍ਹਾਂ ਦੇ ਅਫਸਰ ਹੁੰਦੇ ਨਾ, ਉਹ ਜਦੋਂ ਕ- ਖਿਚਾਈ ਕਰਦੇ ਆ ਤਾਂ ਉਹਦੇ ਨਾਲ ਕਾਫੀ ਆਫੀਸਰ ਸਾਹਿਬਾਨ, ਭਾਵੇਂ ਟ੍ਰੈਫਿਕ ਪੁਲਿਸ ਹੈ ਜਾਂ ਹੋਰ ਏਬੀਸੀ ਕਾਰਪੋਰੇਸ਼ਨ ਹੈ, ਉਹਨਾਂ ਸਭ ਨੂੰ ਇਸ ਚੀਜ਼ ਦੀ ਨਕੇਲ ਪੈਂਦੀ ਹੈ ਔਰ ਮੈਡਮ ਰੁਪਿੰਦਰ ਸਰਾਂ ਨੇ ਬਹੁਤ ਵਧੀਆ ਆਸ਼ਵਾਸਨ ਦਿੱਤਾ, ਅਸੀਂ ਇਸ ਦੇ ਲਈ ਬਹੁਤ ਥੈਂਕਸਫੁਲ ਹਾਂ।
ਜੀ, ਤੇ ਫਸਟ ਟਾਈਮ ਅਜਿਹਾ ਹੋਇਆ ਹੈ ਕਿ ਇੱਦਾਂ ਦਾ ਪਬਲਿਕ ਇੰਟਰੈਕਸ਼ਨ ਰੱਖਿਆ ਗਿਆ ਹੈ ਵਿਜੀਲੈਂਸ ਬਿਊਰੋ ਦੇ ਤਰਜ਼ ਦੇ ਉੱਤੇ ਤੇ ਅਵੇਅਰਨੈਸ ਵੀਕ ਵੀ ਮਨਾਇਆ ਜਾ ਰਿਹਾ ਹੈ। ਜਿੱਦਾਂ ਕਿ ਉਹਨਾਂ ਨੇ ਦੱਸਿਆ ਕਿ ਕਾਲਜਸ ਦੇ ਵਿੱਚ, ਸਕੂਲਸ ਦੇ ਵਿੱਚ, ਹਰ ਕਿਤੇ ਜਿਹੜੇ ਅਵੇਅਰ ਕੀਤਾ ਜਾ ਰਿਹਾ ਹੈ ਤੇ ਅ, ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਇਸ ਚੀਜ਼ ਨੂੰ ਬਹੁਤ ਵਧੀਆ ਉਪਰਾਲਾ ਹੈ ਜੀ। ਇਸ ਉਪਰਾਲੇ ਦੇ ਨਾਲ ਕਾਲਜ ਹੈ, ਸਕੂਲ ਹੈ ਔਰ ਉਹਨਾਂ ਦੇ ਬਾਹਰ ਵੀ ਇਸ ਚੀਜ਼ ਦੇ ਜਿਹੜੇ ਆਮ ਲੜਕੀਆਂ ਦੇ ਕਾਲਜ ਹੈ ਬਾਹਰ ਬਹੁਤ ਉਹਤੇ ਕੁਝ ਜੈਂਟਸ ਵਗੈਰਾ, ਲੜਕੇ ਵਗੈਰਾ ਹੁੰਦੇ ਆ, ਉਹਨਾਂ ਦੀ ਹਰਕਤਾਂ ਤੋਂ ਵੀ ਬਾਜ਼ ਆਉਣਗੇ ਔਰ ਇਹਦੇ ਨਾਲ ਉਹਨਾਂ ਨੂੰ ਡਰ ਪਏਗਾ। ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਨੂੰ ਨਕੇਲ ਪਏਗੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਜਿੱਦਾਂ ਕਿ ਐਪੈਕਸ ਚੈਂਬਰ ਦੇ ਵੱਲੋਂ ਜਿਹੜਾ ਇਵੈਂਟ ਰੱਖਿਆ ਗਿਆ ਤੇ ਉਸ ਦੇ ਵਿੱਚ ਅ, ਤੁਸੀਂ ਸ਼ਿਰਕਤ ਵੀ ਕੀਤੀ ਹੈ, ਤੇ ਕੀ ਕੁਝ ਮੁਸ਼ਕਿਲਾਂ ਤੇ ਅ, ਸ਼ਿਕਾਇਤਾਂ ਤੁਹਾਡੇ ਕੋਲ ਅੱਜ ਪਹੁੰਚੀਆਂ?
ਅ, ਦੇਖੋ ਜੀ, ਇੱਕ ਇੰਟਰੈਕਟਿਵ ਔਰ ਪਬਲਿਕ ਆਊਟਰੀਚ ਸੈਸ਼ਨ ਸੀਗਾ, ਜਿਹਦੇ ਚ ਅਸੀਂ ਵਿਜੀਲੈਂਸ ਅਵੇਅਰਨੈਸ ਵੀਕ ਦੋ ਹਜ਼ਾਰ ਪੱਚੀ ਦੀ ਸੈਲੀਬ੍ਰੇਸ਼ਨਸ ਦੇ ਰਿਗਾਰਡਿੰਗ ਜਿਹੜੀ ਜਾਗਰੂਕਤਾ ਪੈਦਾ ਕਰਨ ਲਈ ਔਰ ਇੰਟਰੈਕਸ਼ਨ ਲਈ ਇੱਥੇ ਪਹੁੰਚੇ। ਇਹਦੇ ਚ ਅਸੀਂ ਸਕੂਲ ਕਾਲਜਸ ਦੇ ਸੈਮੀਨਾਰਸ ਵੀ ਕਰ ਰਹੇ ਹਾਂ। ਮਾਰਨਿੰਗ ਵੀ ਅੱਜ ਅ, ਸੀਗੇ ਆਰਗੇਨਾਈਜ਼ਡ। ਮਾਨਯੋਗ ਕਮਿਸ਼ਨਰ ਪੁਲਿਸ, ਮਾਨਯੋਗ ਡਿਪਟੀ ਕਮਿਸ਼ਨਰ ਪੁਲਿਸ, ਜਿੰਨੇ ਵੀ ਸਰਕਾਰੀ ਅਦਾਰੇ ਨੇ, ਪਿੰਡ ਨੇ, ਗ੍ਰਾਮ ਪੰਚਾਇਤ ਨੇ, ਮੰਡੀਆਂ, ਸ- ਸਭ ਨੂੰ ਕਵਰ ਕਰ ਰਹੇ ਆ। ਸੋ ਇੱਥੇ ਵੀ ਅਸੀਂ ਉਸੇ ਅ, ਦੀ ਲੜੀ ਦੇ ਵਿੱਚ ਅੱਜ ਇੱਥੇ ਉਪਸਥਿਤ ਹੈਗੇ ਆ, ਹਾਜ਼ਰ ਆਏ ਔਰ ਇਹ ਕਾਫੀ ਮੀਨਿੰਗਫੁਲ ਜਿਹੜੀ ਇੰਟਰੈਕਸ਼ਨ ਰਹੀ ਹੈ, ਜਿਹਦੇ 'ਚ ਨਵੀਆਂ ਗੱਲਾਂ ਅ, ਸਾਰੀ ਐਸੋਸੀਏਸ਼ਨ ਨੂੰ ਵੀ ਸਿੱਖਣ ਨੂੰ ਮਿਲੀਆਂ ਨੇ, ਜਿਸ ਬਾਰੇ ਉਹ ਅੱਜ ਤੱਕ ਅ, ਜਾਗਰੂਕ ਨਹੀਂ ਸੀ। ਸੋ ਜਿਹਦੇ 'ਚ ਮਾਨਯੋਗ ਸੀਐਮ ਪੰਜਾਬ ਵੱਲੋਂ ਜਾਰੀ ਕੀਤੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਬਾਰੇ ਵੀ ਅ, ਸਾਰਿਆਂ ਅ, ਦੇ ਨਾਲ ਜਾਗਰੂਕਤਾ ਕੀਤੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਲਾਂਚ ਕੀਤੀ ਸੀ, ਉਹਦਾ ਨੰਬਰ ਇਹਨਾਂ ਦੇ ਨਾਲ ਜਿੰਨੇ ਵੀ ਵਰਕਰਸ ਨੇ ਜਾਂ ਕੋਈ ਵੈਂਡਰਸ ਨੇ ਜੋ ਐਸੋਸੀਏਟਿਡ ਨੇ, ਉਹਨਾਂ ਤੱਕ ਪਹੁੰਚਾਉਣ। ਸੋ ਇਹਦੇ 'ਚ ਸਮੱਸਿਆ ਔਰ ਮੁਸ਼ਕਲਾਂ ਤਾਂ ਜਦ ਕੰਪਲੇਂਟਸ ਸਾਡੇ ਕੋਲ ਆਉਣਗੀਆਂ, ਫਿਰ ਹੀ ਪਤਾ ਚੱਲਣਗੀਆਂ। ਸੋ ਅਸੀਂ ਇਹਨੂੰ ਇਹਦੇ 'ਚ ਇੱਕ ਜਾਗਰੂਕਤਾ ਮੁਹਿੰਮ ਨੂੰ ਹੀ ਅੱਗੇ ਲਿਜਾਂਦੇ ਹੋਏ ਔਰ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਕਿ ਔਰ ਉਹਨਾਂ ਵੱਲੋਂ ਪੂਰੇ ਜਿਹੜੇ ਹੈਗੇ ਸਪੋਰਟ ਦਾ ਆਸ਼ਵਾਸਨ ਵੀ ਆਇਆ ਐਂਡ ਐਵਰੀਬਾਡੀ ਸੋ ਹੈਪੀ ਕਿ ਕਾਫੀ ਅੱਛਾ ਉਪਰਾਲਾ ਹੋਇਆ ਕਿ ਜਿਸ ਬਾਰੇ ਉਹ ਅਵੇਅਰ ਨਹੀਂ ਸੀਗੇ।
ਕੋਈ ਡਾਇਰੈਕਟ ਇੰਟਰੈਕਸ਼ਨ ਦੇ ਦੌਰਾਨ ਕੋਈ ਸ਼ਿਕਾਇਤ ਆਈ ਹੋਵੇ ਅਜਿਹੀ?
ਨਹੀਂ ਜੀ, ਐਸੀ ਕੋਈ ਨਹੀਂ, ਇਹ ਤੇ ਆਫ ਹੈਂਡ ਇੰਟਰੈਕਸ਼ਨ ਸੀਗੀ।
ਜੀ, thank you so much. ਸੋ ਬਹੁਤ ਹੀ ਸੋਹਣਾ ਜਿਹੜਾ ਹੈ ਉਪਰਾਲਾ ਕੀਤਾ ਗਿਆ ਹੈ ਤੇ ਇਸ ਨੂੰ ਜਿਹੜਾ ਹੈ ਭਰਵਾਂ ਹੁੰਗਾਰਾ ਇੰਡਸਟਰੀਜ਼ ਦੇ ਵੱਲੋਂ ਜਿਹੜਾ ਹੈ ਮਿਲਿਆ ਤੇ ਉੱਥੇ ਹੀ ਲੋਕ ਜਿਹੜੇ ਨੇ ਖੁੱਲ੍ਹ ਕੇ ਅੱਜ ਸਾਹਮਣੇ ਆਏ ਤੇ ਆਪਣੀਆਂ ਗੱਲਾਂ ਜਿਹੜੀਆਂ ਨੇ ਐਸਐਸਪੀ ਵਿਜੀਲੈਂਸ ਦੇ ਅੱਗੇ ਜਿਹੜੀਆਂ ਰੱਖੀਆਂ ਤੇ ਅ, ਇਸ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਅੱਜ ਅਵੇਅਰਨੈਸ ਪਹੁੰਚੀ ਹੈ ਤੇ ਖੁੱਲ੍ਹ ਕੇ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਅੱਗੇ ਆਉਣਗੇ। ਤੇ ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।